ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਹੋਊ। ਪਸੰਦ ਹੋਈ ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ, ਪੇਜ ਨੂੰ ਲਾਇਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਇਹ ਕਵਿਤਾ ਮੈਂ ਸੰਗਣ ਵਾਲੇ ਬੰਦਿਆਂ ਤੇ ਲਿਖੀ ਹੈ, ਜਿਹੜੇ ਸੰਗਦੇ ਸੰਗਦੇ ਆਪਣਾ ਟਾਈਮ ਖਰਾਬ ਕਰ ਲੈਂਦੇ ਆ। ਚੱਲ ਦੁਨੀਆ ਦੀ ਛੱਡ ਤੇ ਦਿਲ ਦੀ ਸੁਣੀਏ, ਚੱਲ ਦੁਨੀਆ ਦੀ ਛੱਡ ਤੇ ਦਿਲ ਦੀ ਸੁਣੀਏ, ਸੰਗ ਨੂੰ ਛੱਡ ਕੇ ਮੰਜ਼ਲ ਚੁਣੀਏ। ਸੰਗ ਦਿਆਂ ਤੰਦਾਂ ਵਿੱਚ ਜ਼ਿਆਦਾ ਨਾ ਜਕੜੇ ਜਾਈਏ, ਆਓ ਸੰਗ ਦਾ ਮੋਖਟ ਲਾਹੀਏ, ਆਪਣੇ ਆਪਣੇ ਅੰਦਰ ਦੇ ਇਨਸਾਨ ਜਗਾਈਏ। ਸੰਗ ਦੇ ਸੰਗ 'ਚ ਰਹਿ ਨਾ ਜਾਈਏ, ਸੰਗ ਦੇ ਸੰਗ 'ਚ ਰਹਿ ਨਾ ਜਾਈਏ। ਸੰਗਦੇ ਨਾ ਰਹਿ ਜਾਈਏ ਸਿੱਖਿਆ ਤੋਂ ਵਾਂਝੇ, ਵਿਚਾਰ ਆਪਣੇ ਕਰੀਏ ਸਾਂਝੇ। ਕਿਤੇ ਇਹ ਨਾ ਹੋਵੇ ਗੱਲ ਨਾ ਦਿਲ ਦੀ ਕਿਸੇ ਨੂੰ ਕਹਿ ਨਾ ਪਾਈਏ। ਆਓ ਸੰਗ ਦਾ ਮੋਖਟ ਲਾਹੀਏ, ਆਪਣੇ ਆਪਣੇ ਅੰਦਰ ਦੇ ਇਨਸਾਨ ਜਗਾਈਏ। ਸੰਗ ਦੇ ਸੰਗ 'ਚ ਰਹਿ ਨਾ ਜਾਈਏ, ਸੰਗ ਦੇ ਸੰਗ 'ਚ ਰਹਿ ਨਾ ਜਾਈਏ। ਸੰਗ ਦਾ ਕੰਮ ਅਧੂਰੇ ਰੱਖਣਾ, ਇਹ ਤੁਸੀਂ ਸੋਚਣਾ, ਸੰਗ ਨੂੰ ਛੱਡਣਾ ਜਾਂ ਸੰਗ ਨੂੰ ਮੂਹਰੇ ਰੱਖਣਾ। ਆਓ ਸੰਗ ਦੇ ਸੰਗਲ ਨੂੰ ਅਸੀਂ ਗਲ 'ਚੋਂ ਲਾਹੀਏ, ਆਓ ਸੰਗ ਦਾ ਮੁਖਟ ਲਾਹੀਏ, ਆਪਣੇ ਆਪਣੇ ਅੰਦਰ ਦੇ ਇਨਸਾਨ ਜਗਾਈਏ। ਸੰਗ ਦੇ ਸੰਗ 'ਚ ਰਹਿ ਨਾ ਜਾਈਏ, ਸੰਗ ਦੇ ਸੰਗ 'ਚ ਰਹਿ ਨਾ ਜਾਈਏ। ਕਿਸੇ ਨੇ ਬਣਨਾ ਡਾਕਟਰ ਮਾਸਟਰ, ਕਿਸੇ ਨੇ ਕਰਨੀਆਂ ਕਥਾ ਵਿਚਾਰਾਂ। ਅੱਗੇ ਵਧਣ ਨਹੀਂ ਦਿੰਦੀ ਦੁਨੀਆ, ਪਿੱਛੇ ਰਿਹਾਂ ਨੂੰ ਲਾਹਨਤਾਂ ਹਜ਼ਾਰਾਂ। ਇਹ ਕੀ ਆਖੂ, ਉਹ ਕੀ ਆਖੂ, ਇਹਨਾਂ ਗੱਲਾਂ ਤੋਂ ਨਾ ਘਬਰਾਈਏ। ਆਓ ਸੰਗ ਦਾ ਮੋਖਟ ਲਾਹੀਏ, ਆਪਣੇ ਆਪਣੇ ਅੰਦਰ ਦੇ ਇਨਸਾਨ ਜਗਾਈਏ। ਸੰਗ ਦੇ ਸੰਗ 'ਚ ਰਹਿ ਨਾ ਜਾਈਏ, ਸੰਗ ਦੇ ਸੰਗ 'ਚ ਰਹਿ ਨਾ ਜਾਈਏ। ਮਾਨਸੀਆਂ ਵਾਲਿਆ ਕਾਮਯਾਬੀ ਚੁੰਮੂ ਕਦਮ ਵੀ ਤੇਰੇ, ਮੰਜ਼ਲ ਨੂੰ ਮਿਲਣੇ ਰਾਹ ਬਥੇਰੇ। ਸੰਗਦਿਆਂ ਸੰਗਦਿਆਂ ਜੱਗ 'ਤੇ ਸੀਰੇ ਛਾਪ ਕੋਈ ਆਪਣੀ ਛੱਡ ਨਾ ਜਾਈਏ, ਸੰਗਦਿਆਂ ਸੰਗਦਿਆਂ ਜੱਗ 'ਤੇ ਸੀਰੇ ਛਾਪ ਕੋਈ ਆਪਣੀ ਛੱਡ ਨਾ ਜਾਈਏ। ਆਓ ਸੰਗ ਦਾ ਮੁਖਟ ਲਾਹੀਏ, ਆਪਣੇ ਆਪਣੇ ਅੰਦਰ ਦੇ ਇਨਸਾਨ ਜਗਾਈਏ। ਸੰਗ ਦੇ ਸੰਗ 'ਚ ਰਹਿ ਨਾ ਜਾਈਏ, ਸੰਗ ਦੇ ਸੰਗ 'ਚ ਰਹਿ ਨਾ ਜਾਈਏ। ਧੰਨਵਾਦ ਜੀ।